ਪਿੰਡਾਂ ਵਿੱਚ ਵੱਖਰੀਆਂ ਵੱਖਰੀਆਂ ਸਕੀਮਾਂ ਚਲਾ ਰਹੇ ਨੇ, ਜਿਹੜੀ ਕਿ ਸਿਹਤ ਵਿਭਾਗ ਦੇ ਵਿੱਚ ਅਸੀਂ ਗਰਭਵਤੀ ਔਰਤਾਂ, ਪ੍ਰੈਗਨੈਂਟ ਵੂਮਨ, ਛੋਟੇ ਬੱਚਿਆਂ ਤੇ ਨੌਜਵਾਨ ਕੁੜੀਆਂ ਦੇ ਵਾਸਤੇ ਚਲਾਈ ਜਾ ਰਹੀ ਹੈ। ਸਕੀਮ ਸਾਡੀ ਚੱਲ ਪਈ ਹੈ JSSK, ਜਿਹੜੀ ਕਿ ਸਕੂਲਾਂ ਦੇ ਵਿੱਚ ਚੱਲਦੀ ਪਈ ਹੈ। ਉਹਦੇ ਅੰਡਰ ਅਸੀਂ ਜਿਹੜੀਆਂ 5 ਸਾਲ ਦੀਆਂ ਕੁੜੀਆਂ, ਉਹਨਾਂ ਦੀ ਫ੍ਰੀ ਟ੍ਰੀਟਮੈਂਟ ਕਰਾਈ ਜਾਂਦੀ ਹੈ, ਟੈਸਟਿੰਗ, ਟ੍ਰੀਟਮੈਂਟ, ਕੋਈ ਵੀ ਆਪਰੇਟਿਵ ਪ੍ਰੋਸੀਜਰ ਜਿਹੜਾ ਹੈ। ਕੋਸ਼ਿਸ਼ ਕਰ ਰਹੇ ਹਾਂ ਕਿ ਛੋਟੇ ਬੱਚਿਆਂ ਤੇ ਬੇਟੀਆਂ ਵਾਸਤੇ ਅਸੀਂ ਵੱਧ ਤੋਂ ਵੱਧ ਉਪਰਾਲਾ ਜਿਹੜੀਆਂ ਸਰਕਾਰ ਦੀਆਂ ਸਕੀਮਾਂ ਪਹੁੰਚਾ ਸਕੀਏ ਬੇਟੀ ਅਤੇ ਮਾਂ ਵਾਸਤੇ। ਸਾਨੂੰ ਸਾਰਿਆਂ ਨੂੰ ਇਸ ਪ੍ਰੋਗਰਾਮ 'ਚ ਜੈਂਡਰ ਇਕੁਐਲਿਟੀ ਤੇ ਕੰਮ ਕਰਨਾ ਚਾਹੀਦਾ ਹੈ ਕਿ ਸਾਨੂੰ ਕੁੜੀਆਂ ਤੇ ਮੁੰਡਿਆਂ 'ਚ ਜਿਹੜਾ ਪਾੜਾ ਹੈ, ਉਹ ਘਟਾਉਣਾ ਚਾਹੀਦਾ।
ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਮੌਕੇ ਤਰਨਤਾਰਨ ਦੇ ਦੀਨਪੁਰ ਸਕੂਲ ਦੇ ਵਿੱਚ ਇੱਕ ਸਰਕਾਰੀ ਕਾਰਜਕ੍ਰਮ ਰੱਖਿਆ ਗਿਆ। ਤਾਂ ਤਸਵੀਰਾਂ ਤੁਸੀਂ ਵੇਖ ਰਹੇ ਹੋਗੇ ਕਿ ਆਪਣੇ ਰੋਜ਼ਗਾਰ ਵਾਸਤੇ ਪਿੰਡਾਂ ਦੇ ਲਈ, ਪਿੰਡਾਂ ਦੇ ਵਿੱਚ ਜਿਹੜਾ ਸਰਕਾਰ ਦੇ ਵੱਲੋਂ ਕਿਹੜੀਆਂ ਉਪਰਾਲੇ ਵੀ ਜਿਹੜੇ ਨੇ, ਕਿਹੜੀਆਂ ਸਕੀਮਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਮੇਰੇ ਨਾਲ DHO ma'am ਮੌਜੂਦ ਨੇ, ਹੋਰ ਵੀ ਜਿਹੜੇ ਸਾਥੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਅੱਜ ਮਹਿਲਾ ਦਿਵਸ ਮੌਕੇ ਜਿਹੜੀ ਆ ਉਹ ਭਾਵਨਾਵਾਂ ਕੀ ਨੇ। ਮੈਮ, ਕੀ ਕਹਿਣਾ ਚਾਹੋਗੇ? ਆਪਣੇ ਬਾਰੇ ਵੀ ਸਭ ਤੋਂ ਪਹਿਲਾਂ ਜ਼ਰੂਰ ਦੱਸਿਓ ਜੀ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਡਿਸਟ੍ਰਿਕਟ ਇਮਿਊਨਾਈਜੇਸ਼ਨ ਅਫਸਰ ਕਮ RBSK nodal ਅਫਸਰ ਐਂਡ MCH nodal ਅਫਸਰ। ਅਸੀਂ ਪਿੰਡਾਂ ਵਿੱਚ ਵੱਖਰੀਆਂ ਵੱਖਰੀਆਂ ਸਕੀਮਾਂ ਚਲਾ ਰਹੇ ਨੇ, ਜਿਹੜੀ ਕਿ ਸਿਹਤ ਵਿਭਾਗ ਦੇ ਵਿੱਚ ਅਸੀਂ ਗਰਭਵਤੀ ਔਰਤਾਂ, ਪ੍ਰੈਗਨੈਂਟ ਵੂਮਨ, ਛੋਟੇ ਬੱਚਿਆਂ ਤੇ ਨੌਜਵਾਨ ਕੁੜੀਆਂ ਦੇ ਵਾਸਤੇ ਚਲਾਈ ਜਾ ਰਹੀ ਹੈ।
ਜੀ ਜੀ
ਉਹਨਾਂ ਦਾ ਜਿਹੜੀਆਂ ਸਾਰੀਆਂ ਸਕੀਮਾਂ ਹੈਗੀਆਂ, ਇੱਕ ਬੇਟੀ ਬਚਾਓ, ਬੇਟੀ ਪੜ੍ਹਾਓ ਦੇ ਅੰਡਰ ਹੈਗੀਆਂ, ਕੁਛ ਹੈਗੇ ਜਨਨੀ ਸੁਰੱਖਿਆ ਮਾਤਰ ਯੋਜਨਾ, ਜਿਹੜੀ ਕਿ JSY scheme ਦੇ ਅੰਡਰ ਚੱਲਦੀ ਹੈ।
ਜੀ ਜੀ ਜੀ
ਅਸੀਂ ਜਿਹੜੀਆਂ ਵੀ ਪ੍ਰੈਗਨੈਂਟ ਵੂਮੈਨ ਆ ਜਾਂ ਪਿੰਡਾਂ 'ਚ ਜਿਨ੍ਹਾਂ ਦਾ ਜਣੇਪਾ ਹੋਣ ਵਾਲਾ ਹੈ, ਉਹਨਾਂ ਨੂੰ ਸਰਕਾਰ ਇੱਕ ਵਾਊਚਰ ਦੇ ਤੌਰ ਤੇ 700 ਰੁਪਇਆ ਮਤਲਬ ਦਿੰਦੇ ਹਾਂ ਆਪਾਂ ਬੱਚਾ ਹੋਣ ਤੋਂ ਬਾਅਦ 'ਚ। ਦੂਸਰੀ ਸਕੀਮ ਸਾਡੀ ਚੱਲ ਪਈ ਹੈ JSSK, ਜਿਹੜੀ ਕਿ ਸਕੂਲਾਂ ਦੇ ਵਿੱਚ ਚੱਲਦੀ ਪਈ ਹੈ। ਉਹਦੇ ਅੰਡਰ ਅਸੀਂ ਜਿਹੜੀਆਂ 5 ਸਾਲ ਦੀਆਂ ਕੁੜੀਆਂ, ਉਹਨਾਂ ਦੀ ਫ੍ਰੀ ਟ੍ਰੀਟਮੈਂਟ ਕਰਾਈ ਜਾਂਦੀ ਹੈ, ਟੈਸਟਿੰਗ, ਟ੍ਰੀਟਮੈਂਟ, ਕੋਈ ਵੀ ਆਪਰੇਟਿਵ ਪ੍ਰੋਸੀਜਰ ਜਿਹੜਾ ਹੈਗਾ। ਤੀਸਰੀ ਇੱਕ ਮਾਤਰ ਵੰਦਨਾ ਯੋਜਨਾ ਹੈ, ਜਿਹੜੀ ਕਿ ਆਂਗਣਵਾੜੀਆਂ ਦੇ ਨਾਲ ਸਾਡੀ ਸਾਂਝੀ ਚੱਲਦੀ ਹੈ। ਬੱਚੇ ਟਰੈਕਿੰਗ ਸਾਡੇ ਡਿਪਾਰਟਮੈਂਟ ਵੱਲੋਂ ਕੀਤੇ ਜਾਂਦੇ, RBSK ਟੀਮਾਂ ਵੱਲੋਂ, ਪਰ ਜਿਹੜਾ ਉਹਨਾਂ ਨੂੰ ਇਨਸੈਂਟਿਵ ਜਿਹੜਾ ਅਸੀਂ ਆਂਗਣਵਾੜੀ ਥਰੂ ਦਵਾਇਆ ਜਾਂਦਾ। ਅਸੀਂ ਇਹਨਾਂ ਵੱਖਰੀਆਂ ਵੱਖਰੀਆਂ ਸਕੀਮਾਂ ਦੇ ਨਾਲ ਇੱਕ ਸਕੀਮ ਸਾਡੇ ਕੋਲ ਹੈਗੀ ਫ੍ਰੀ ਟੈਸਟਿੰਗ, ਜਿਹੜੀ ਕਿ 15 ਸਾਲ ਦੀਆਂ ਕੁੜੀਆਂ ਵਾਸਤੇ ਹੈਗੀ ਆ। ਉਹਦੇ 'ਚ ਵੀ, ਉਹ ਵੀ ਸਕੂਲਾਂ ਦੇ ਵਿੱਚ ਥਰੂ ਜਾ ਰਹੀ। ਸਕੂਲਾਂ ਦੇ ਵਿੱਚ ਪਹਿਲਾਂ ਬੱਚੇ ਦੀ ਟਰੈਕਿੰਗ ਹੁੰਦੀ ਹੈ, ਚੈੱਕ ਹੁੰਦਾ, ਉਹਦੇ ਬਾਅਦ ਅਸੀਂ ਉਹਨੂੰ ਰੈਫਰ ਕਰਦੇ ਹਾਂ ਹਾਈ ਫੈਸਿਲਿਟੀ ਤੇ, ਉਹਨਾਂ ਆਪਰੇਟਿਵ ਪ੍ਰੋਸੀਜਰ ਦਾ ਟ੍ਰੀਟਮੈਂਟ ਸਾਰੇ ਕਵਰ ਕਰਦੇ ਹਾਂ। ਇਸੇ ਤਰ੍ਹਾਂ ਹੀ ਅਸੀਂ ਜਿਹੜਾ ਅਡੋਲਸੈਂਟ ਹੈਲਥ ਦੇ ਅੰਡਰ ਜਿਹੜਾ ਨੌਜਵਾਨ ਮੁੰਡੇ ਕੁੜੀਆਂ, ਉਹਨਾਂ ਨੂੰ ਵੀ ਗਾਈਡ ਕਰਦੇ ਪਏ ਹਾਂ ਕਿ ਉਹ ਮਤਲਬ ਮੇਨ ਧਾਰਾ ਦੇ ਵਿੱਚ ਜਿਹੜੇ ਆਉਣ ਵਾਲੇ ਸਮੇਂ 'ਚ ਇੱਕ ਚੰਗੇ ਨਾਗਰਿਕ ਬਣਨ। ਪੋਸ਼ਣ ਅਭਿਆਨ ਦੇ ਅੰਡਰ ਅਸੀਂ ਸਾਰੇ ਸਕੂਲਾਂ ਦੇ ਤੇ ਆਂਗਣਵਾੜੀਆਂ ਦੀ ਜਿਹੜੀ ਡਾਈਟ ਆ, ਉਹ ਮੈਨੇਜਮੈਂਟ ਕਰਵਾਉਂਦੇ ਹਾਂ, ਉਹਦੀ ਮੋਨੀਟਰਿੰਗ ਕਰਦੇ ਹਾਂ। ਸਾਡੀਆਂ ਜਿਹੜੀਆਂ ਸਕੂਲ ਹੈਲਥ ਦੀਆਂ ਟੀਮਾਂ ਸਿਹਤ ਵਿਭਾਗ ਵੱਲੋਂ, ਉਹ ਵੱਖਰੇ ਵੱਖਰੇ ਸਕੂਲ 'ਚ ਵਿਜ਼ਿਟ ਕਰਦੀਆਂ, ਬੱਚਿਆਂ ਦਾ ਚੈਕਿੰਗ ਵੀ ਕਰਦੀਆਂ, ਸਕਰੀਨਿੰਗ ਵੀ ਕਰਦੀਆਂ, ਪਲੱਸ ਉਹ ਮਿਡ ਡੇ ਮੀਲ ਵੀ ਦੇਖਦੀਆਂ। ਉਹਦੇ ਨਾਲ ਹੈ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਛੋਟੇ ਬੱਚਿਆਂ ਤੇ ਬੇਟੀਆਂ ਵਾਸਤੇ ਅਸੀਂ ਵੱਧ ਤੋਂ ਵੱਧ ਉਪਰਾਲਾ ਜਿਹੜੀਆਂ ਸਰਕਾਰ ਦੀਆਂ ਸਕੀਮਾਂ ਪਹੁੰਚਾ ਸਕੀਏ ਬੇਟੀ ਅਤੇ ਮਾਂ ਵਾਸਤੇ ਤੇ ਆਉਣ ਵਾਲੀ ਕੁੜੀ ਵਾਸਤੇ।
ਮੈਮ, ਅੱਜ ਮਹਿਲਾ ਦਿਵਸ ਹੈ, ਕੀ ਜਿਹੜਾ ਸੁਨੇਹਾ ਵੀ ਰਹਿਣ ਵਾਲਾ ਹੈ, ਕੀ ਕਹਿਣਾ ਚਾਹੋਗੇ?
ਇੱਦਾਂ ਹੈ ਕਿ ਸਾਨੂੰ ਸਾਰਿਆਂ ਨੂੰ ਇਸ ਪ੍ਰੋਗਰਾਮ 'ਚ ਜੈਂਡਰ ਇਕੁਐਲਿਟੀ ਤੇ ਕੰਮ ਕਰਨਾ ਚਾਹੀਦਾ ਹੈ ਕਿ ਸਾਨੂੰ ਕੁੜੀਆਂ ਤੇ ਮੁੰਡਿਆਂ 'ਚ ਜਿਹੜਾ ਪਾੜਾ ਹੈ, ਉਹ ਘਟਾਉਣਾ ਚਾਹੀਦਾ। ਉਹਨਾਂ ਦੀ ਜਿਹੜੀ ਥਿੰਕਿੰਗ ਹੈ, ਮੈਂਟਲ ਐਬਿਲਿਟੀ ਹੈ ਸਟੇਟ ਦੇ ਵਿੱਚ, ਕਿ ਅਸੀਂ ਉਹਦੇ ਨਾਲ ਕਿ ਬੁਰੇ ਅਨਸਰਾਂ ਨੂੰ ਨੱਥ ਪਾ ਸਕਦੇ ਹਾਂ। ਕੁੜੀਆਂ ਨੂੰ ਉਤਸ਼ਾਹਿਤ ਕਰੀਏ, ਪੇਰੈਂਟਸ ਨੂੰ ਮੋਟੀਵੇਟ ਕਰੀਏ ਕਿ ਉਹ ਆਪਣੇ ਬੱਚਿਆਂ ਕੁੜੀਆਂ ਨੂੰ ਅੱਗੇ ਪੜ੍ਹਾਉਣ, ਬੱਚਿਆਂ ਨੂੰ ਅੱਗੇ ਵਧਣ, ਉਹ ਵੱਡੇ ਵੱਡੇ ਆਫੀਸਰ ਬਣਨ, ਉਹਨਾਂ ਨੂੰ ਚੰਗੀ ਤਰ੍ਹਾਂ ਗਾਈਡ।
ਜੀ, ਬਹੁਤ ਬਹੁਤ ਧੰਨਵਾਦ। ਮੈਮ, ਅੱਜ ਮਹਿਲਾ ਦਿਵਸ ਮੌਕੇ ਤੁਸੀਂ ਵੀ ਇਸ ਕਾਰਜਕ੍ਰਮ ਦਾ ਵੀ ਹਿੱਸਾ ਬਣੇ ਹੋ, ਕੀ ਮਹਿਸੂਸ ਕਰਦੇ ਹੋ, ਕੀ ਭਾਵਨਾਵਾਂ ਨੇ ਜੀ?
ਦੇਖੋ ਜੀ, ਜਿੱਦਾਂ ਤੁਹਾਨੂੰ ਜਿਸ ਇਹ ਮਨਾਇਆ ਜਾ ਰਿਹਾ ਜ਼ਿਲ੍ਹਾ ਪੱਧਰੀ ਔਰਤਾਂ ਲਈ ਸਿਹਤ ਅਤੇ ਰੋਜ਼ਗਾਰ ਕੈਂਪ, ਠੀਕ ਹੈ। ਇਹ ਦੇਖਿਆ ਜਾਏ ਤੇ 1977 ਚ ਪਹਿਲੀ ਵਾਰ ਜਿਹੜਾ ਆ ਉਹ ਇੰਟਰਨੈਸ਼ਨਲ ਡੇ ਵਿਮਨ ਮਨਾਇਆ ਗਿਆ ਸੀ ਤੇ ਉਹਦੇ ਹੀ ਅੱਗੇ ਇਹ ਇੱਕ ਕੜੀ ਹੈ ਜਿਹੜੀ ਕਿ ਪ੍ਰਸ਼ਾਸਨ ਵੱਲੋਂ ਇਹ ਹਮੇਸ਼ਾ ਹੀ ਉਪਰਾਲਾ ਰਿਹਾ ਹੈ ਕਿ ਆਪਣੀਆਂ ਜਿਹੜੀਆਂ ਸਾਡੀ ਜ਼ਿਲ੍ਹੇ ਦੀਆਂ ਕੁੜੀਆਂ ਨੇ, ਉਹਨਾਂ ਨੂੰ ਇੰਨਾ ਵਧੀਆ ਸਾਰੀਆਂ ਸਿਹਤ ਸਹੂਲਤਾਂ, ਰੋਜ਼ਗਾਰ ਜਿਹੜੇ ਜਿਹਨੂੰ ਸਕਿਲਡ ਤੁਸੀਂ ਕਹਿ ਰਹੇ ਹੋ ਨਾ, ਰੋਜ਼ਗਾਰ ਦਿੱਤੇ ਜਾਣ, ਸੋ that ਅਸੀਂ ਜਿਹੜੀਆਂ ਲੇਡੀਜ਼ ਨੇ ਉਹ ਵੀ ਬੰਦਿਆਂ ਨਾਲ ਮੋਢਾ ਨਾਲ ਮੋਢਾ ਮਿਲਾ ਕੇ ਤੇ ਜਿਹੜਾ ਹੈਗਾ ਕੰਮ ਕਰ ਸਕਣ। ਤੇ ਮਾਈ ਬੀਇੰਗ DHO, ਜ਼ਿਲ੍ਹਾ ਸਿਹਤ ਆਫੀਸਰ, ਮੈਂ ਅੱਜ ਇੱਥੇ ਖੜੀ ਹਾਂ ਤੇ ਮੈਂ ਉਹਨਾਂ ਸਾਰੇ ਲੋਕਾਂ ਨੂੰ ਥੈਂਕਫੁਲ ਹਾਂ ਜਿਨ੍ਹਾਂ ਨੇ 1910 ਚ ਇਹ ਸੋਚ ਉਹਨਾਂ ਦੇ ਮਨ ਚ ਆਈ ਤੇ ਅੱਜ ਪੂਰੀ ਇੱਕ ਸੈਂਚੁਰੀ ਤੋਂ ਬਾਅਦ ਅਸੀਂ ਇਸ ਲੈਵਲ ਤੱਕ ਪਹੁੰਚ ਗਏ ਹਾਂ ਕਿ ਸਾਡੀ ਜਿਹੜੀ ਇਹ ਸੋਚ ਹੈ, ਉਹਨੇ ਮੈਨੂੰ ਤੁਹਾਡੇ ਸਾਹਮਣੇ ਜ਼ਿਲ੍ਹਾ ਸਿਹਤ ਆਫੀਸਰ ਖੜਾ ਕੀਤਾ ਹੈ ਇੱਕ ਲੇਡੀ ਨੂੰ। ਔਰ ਅੱਗੇ ਵੀ ਅਸੀਂ ਇਹੀ ਚਾਹੁੰਦੇ ਹਾਂ ਕਿ ਅਸੀਂ ਕਿਸੇ ਜੈਂਡਰ ਦੇ ਅਗੇਂਸਟ ਨਹੀਂ ਲੜਨਾ। ਇਹ ਨਹੀਂ ਹੈ ਕਿ ਲੇਡੀਜ਼ ਹੈ ਤੇ ਉਹ ਕਿਸੇ ਮੇਲਸ ਦੇ ਅਗੇਂਸਟ ਨਹੀਂ ਲੜਨਾ। ਜਿਹੜੀ ਇੱਕ ਸੋਚ ਹੈ ਉਹ ਬਦਲਣੀ ਹੈ, ਜਿਹੜੀ ਇੱਕ ਗਲਤ ਸੋਚ ਹੈ ਉਹਦੇ ਅਗੇਂਸਟ। ਔਰ ਮੈਂ ਦੇਖਿਆ ਕਿ ਸਾਡੇ ਸਾਰੇ ਭਰਾ ਔਰ ਸਾਡੇ ਸਾਰੇ ਜਿਹੜੇ ਪੁਰਸ਼ ਲੋਕ ਨੇ, ਉਹ ਵੀ ਇਹਦੇ 'ਚ ਸਾਡੇ ਨਾਲ ਖੜੇ ਨੇ ਤੇ ਅੱਜ ਪ੍ਰਸ਼ਾਸਨ ਵੱਲੋਂ ਇਹ ਸਾਰਾ ਮਨਾਇਆ ਜਾ ਰਿਹਾ, ਜਿਹੜੀ ਕਿ ਬੜੀ ਹੀ ਖੁਸ਼ੀ ਦੀ ਗੱਲ ਹੈ। ਤੇ ਸਾਰਿਆਂ ਨੂੰ ਮੇਰਾ ਮੈਸੇਜ ਹੈ ਫੀਮੇਲਸ ਨੂੰ ਕਿ ਹੌਸਲਾ ਕਰੋ, ਹੌਸਲੇ ਬੁਲੰਦ ਕਰੋ ਤੇ ਇਹ ਜਿਹੜਾ ਆਪਾਂ ਹੈਗੀ ਹੈ ਪਾੜਾ ਆ, ਉਹਨੂੰ ਖਤਮ ਕਰ ਦੇਣਾ।
ਜੀ, ਬਿਲਕੁਲ, ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਅੱਜ ਮਹਿਲਾ ਦਿਵਸ ਮੌਕੇ ਜਿਹੜਾ ਇਹ ਦੀਨਪੁਰ ਸਕੂਲ ਦੇ ਵਿੱਚ ਬੱਚੇ ਬੱਚੀਆਂ ਵੀ ਜਿਹੜੇ ਨੇ ਉਹ ਭਾਗ ਲੈ ਰਹੇ ਨੇ ਅਤੇ ਸੁਨੇਹਾ ਵੀ ਜਿਹੜਾ ਹੈ ਉਹ ਸਟੇਜ ਤੋਂ ਇੱਕ ਮਿਲਿਆ ਹੈ। ਅਤੇ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਕਿਵੇਂ ਘਰਾਂ ਦੇ ਵਿੱਚ ਰੁਜ਼ਗਾਰ ਜਿਹੜਾ ਉਹ ਸਰਕਾਰ ਦੀਆਂ ਯੋਜਨਾਵਾਂ ਤਹਿਤ ਜਿਹੜਾ ਉਹ ਪਹੁੰਚ ਰਿਹਾ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਪਹੁੰਚਾਉਂਦੇ ਰਵਾਂਗੇ ਤੁਹਾਡੇ ਤੱਕ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.